ਪਿੰਡ ਮੁੰਡੀਆਂ ਕਲਾਂ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸ਼ਿਵ ਸ਼ੰਕਰ ਸੇਵਾ ਸੋਸਾਇਟੀ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਧਾਰਮਿਕ, ਰਾਜਨੀਤਿਕ ਤੇ ਸਮਾਜ ਸੇਵੀਆਂ ਦੇ ਵੱਲੋਂ ਹਿੱਸਾ ਲਿਆ ਗਿਆ। ਇਸ ਰੈਲੀ ਦਾ ਮੁੱਖ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨਾ, ਖੇਡਾਂ ਅਤੇ ਹੋਰ ਧਾਰਮਿਕ ਗਤੀਵਿਧੀਆਂ ਦੇ ਨਾਲ ਜੋੜਨਾ ਹੈ। ਪ੍ਰਬੰਧਕਾਂ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਾਉਣ ਦੀ ਗੱਲ ਵੀ ਆਖੀ ਗਈ ਹੈ। ਇਹ ਰੈਲੀ 33 ਫੁੱਟਾ ਰੋਡ, ਕ੍ਰੀਏਟਿਵ ਜਿਮ, ਸੁੰਦਰਨਗਰ ਚੌਂਕ, ਕਈ ਮਾਰਕੀਟ, ਰਾਧਾ ਸੁਆਮੀ ਰੋਡ ਤੋਂ ਹੁੰਦੇ ਹੋਏ ਜਮਾਲਪੁਰ ਚੌਂਕ ਤੱਕ ਪੁੱਜੀ। ਇਸ ਰੈਲੀ ਦਾ ਕਈ ਥਾਵਾਂ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਰੈਲੀ ਨੂੰ ਸਫਲ ਬਣਾਉਣ ਦੇ ਵਿੱਚ ਅਮਨ ਸ਼੍ਰੀਵਾਸਤਵ, ਬਾਬਾ ਚਮਕੌਰ ਸਿੰਘ, ਸੁਖਦੇਵ ਮੰਡੇਰ, ਇੰਦਰਜੀਤ ਮੁੰਡੀਆਂ, ਮਨੋਜ ਸਿੰਗਲਾ, ਰਾਜਵੀਰ ਚੌਟਾਲਾ, ਸੋਨੂ ਸ਼ੇਰਪੁਰੀਆ, ਰਿੰਕੂ ਆਦਿ ਦੇ ਨਾਮ ਜ਼ਿਕਰਯੋਗ ਨੇ। ਇਸ ਮੌਕੇ ਰੈਲੀ ਦੇ ਵਿੱਚ ਕੁਲਵੀਰ ਸਿੰਘ ਐਸਐਚਓ ਜਮਾਲਪੁਰ, ਸਤਨਾਮ ਸਿੰਘ ਏਐਸਆਈ, ਬੰਤੋ ਮਹੰਤ, ਰਵੀ ਮਹੰਤ, ਵਿੱਕੀ ਮਾਨ, ਆਸ਼ੂ ਰਾਣਾ, ਮਨਵੀਰ ਧਾਲੀਵਾਲ, ਯੂਥ ਕਾਂਗਰਸ ਆਗੂ, ਕੌਂਸਲਰ ਨਿੱਕੂ ਭਾਰਤੀ, ਰਾਜਵੀਰ, ਦੀਪਕ ਅਰੋੜਾ, ਸਰਬਜੀਤ ਸਿੰਘ ਸੈਣੀ ਤੋਂ ਇਲਾਵਾ ਡੀਡੀ ਮੈਮੋਰੀਅਲ ਸਕੂਲ ਦੇ ਵਿਦਿਆਰਥੀਆਂ ਤੇ ਇਲਾਕਾ ਨਿਵਾਸੀਆਂ ਨੇ ਰੈਲੀ 'ਚ ਵੱਧ ਚੜ੍ਹ ਕੇ ਹਿੱਸਾ ਲਿਆ।
ਅੱਜ 33 ਫੁੱਟਾ ਰੋਡ ਔਰ ਜਿੰਨੇ ਵੀ ਨਾਲ ਲੱਗਦੇ ਇਲਾਕੇ ਨੇ, ਉਹਨਾਂ ਨੇ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਆਪਣੇ ਸੰਗਠਨ ਦੇ ਜਿੰਨੇ ਸੰਸਥਾਵਾਂ ਨੇ ਔਰ ਧਾਰਮਿਕ ਸੰਸਥਾਵਾਂ ਵੱਲੋਂ ਅੱਜ ਨਸ਼ੇ ਦੇ ਖਿਲਾਫ, ਜਿਹੜਾ ਨਸ਼ੇ ਦਾ ਕੋਹੜ ਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੈਰ ਪਸਾਰ ਚੁੱਕੇ ਆ, ਉਹਦੇ ਖਿਲਾਫ ਅੱਜ ਇੱਕ ਜਾਗਰੂਕਤਾ ਰੈਲੀ ਡੀਡੀ ਪਬਲਿਕ ਸਕੂਲ ਦੇ ਸਹਿਯੋਗ ਦੇ ਨਾਲ ਕੱਢੀ ਗਈ। ਔਰ ਮੈਂ ਧੰਨਵਾਦ ਕਰਦਾ ਇਸ ਰੈਲੀ ਦੇ ਜਿਹੜੇ ਆਯੋਜਕ ਨੇ ਔਰ ਜਿਨ੍ਹਾਂ ਨੇ ਬੜਾ ਹੰਭਲਾ ਮਾਰਿਆ, ਬਾਬਾ ਚਮਕੌਰ ਮੁੰਡੀਆਂ ਜੀ ਔਰ ਸ਼੍ਰੀਵਾਸਤਵ ਜੀ, ਚੌਟਾਲਾ ਸਾਹਿਬ ਔਰ ਸ਼ੈਤੀ ਜੀ, ਆਸ਼ੂ ਰਾਣਾ ਜੀ, ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ। ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਅੱਜ ਉਹ ਸਾਰੇ ਇੱਥੇ ਸ਼ਾਮਲ ਹੋਏ ਆ ਕਿ ਨਸ਼ਾ ਰੋਕੂ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈਰ ਪਸਾਰ ਚੁੱਕਿਆ ਔਰ ਲੋੜ ਹੈ ਕਿ ਆਪਾਂ ਸਕੂਲਾਂ ਦੇ ਬੱਚਿਆਂ ਦੇ ਥਰੂ ਅੱਜ ਆਪਾਂ ਜਿਹੜਾ ਨਸ਼ਾ, ਉਹਦੇ ਖਿਲਾਫ ਆਪਾਂ ਜਿਹੜੀ ਮੁਹਿੰਮ ਆ ਖੜ੍ਹੀ ਕਰੀਏ। ਮੈਂ ਬੜਾ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਂ ਇਸ ਜਿਹੜੀ ਆਪਣੀ ਇਸ ਪਹਿਲ ਦਾ ਹਿੱਸਾ ਬਣਿਆ, ਉਹਦੇ ਲਈ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਇੱਥੇ ਮੈਨੂੰ ਆਉਣ ਦਾ ਮੌਕਾ ਦਿੱਤਾ। ਇਸ ਤੋਂ ਬਾਅਦ ਬਾਬਾ ਚਮਕੌਰ ਸਿੰਘ ਮੁੰਡੀਆਂ ਜੀ ਤੁਹਾਨੂੰ ਇਸ ਬਾਰੇ ਹੋਰ ਚਾਨਣਾ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰ ਗੁਰਜੀਤ ਸਿੰਘ ਧਾਲੀਵਾਲ ਜੀ, ਰਾਣਾ ਜੀ, ਸੈਂਟੀ ਜੀ, ਰਾਜਵੀਰ ਜੀ, ਜੈਸਵਾਲ ਜੀ, ਡੀਸੀ ਜੀ, ਇੰਦਰਜੀਤ ਮੁੰਡੀਆਂ, ਮੇਰੇ ਵੀਰ ਰਿੰਕੂ ਜੀ, ਮੇਰੇ ਵੀਰ ਖੜਾ ਮਗਰ ਨੌ ਭੋਜਨ ਕੋਈ ਸ਼ੰਕਰ ਜੀ ਸਾਡੇ ਬਾਜਵਾ ਸਾਹਿਬ ਬਾਜਵੇ ਤੋਂ ਖੜੇ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲੇ ਮੈਂ ਪ੍ਰੈਸ ਰਿਪੋਰਟਰ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਮਾਂ ਕੱਢ ਕੇ ਆਏ ਨੇ ਮੇਰੇ ਵੀਰ, ਜੋ ਕਿ ਸਾਡੇ ਇਸ ਲੁਧਿਆਣੇ ਦੇ ਵਿੱਚ ਮੰਨੇ ਮੁੰਡੇ ਸੀ ਮੁੰਡੇ ਤੋਂ ਇਹਨਾਂ ਦਾ ਕਾਰੋਬਾਰ ਆ ਬਹੁਤ ਵੱਡਾ। ਇਹ ਵੀ ਸਾਨੂੰ ਸਹਿਯੋਗ, ਮਨਜੀਤ ਟੈਲੀਕਾਮ ਵਾਲੇ, ਇਹ ਵੀ ਸਾਨੂੰ ਪੂਰਾ ਸਹਿਯੋਗ ਦਿੰਦੇ ਆ ਕਿ ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ। ਇੱਥੇ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੋ ਸਾਨੂੰ ਪੂਰੀ ਇਸ ਵੇਲੇ ਸਹਾਇਤਾ ਦੇ ਰਹੇ ਨੇ। ਸੋ ਮੈਂ ਮਨਵੀਰ ਧਾਲੀਵਾਲ ਸਾਰੇ ਧੰਨਵਾਦ ਕਰਦਾ, ਸਾਡੇ ਅਮਨ ਸਿੰਘ ਵਾਸਤੇ, ਜਿਨ੍ਹਾਂ ਨੇ ਮੇਰੇ ਨਾਲ ਰਲ ਕੇ, ਅਸੀਂ ਸਾਰੇ ਰਲ ਕੇ ਵੱਡਾ ਉਪਰਾਲਾ ਕੀਤਾ। ਅੱਜ ਇਹ ਰੈਲੀ ਸਫਲ ਹੋਈ ਆ। ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ੇ ਤੋਂ ਰਹਿਤ ਕਰਨ ਲਈ ਆਏ ਆ। ਬਸ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ, ਜੇ ਨੌਜਵਾਨ ਨਸ਼ਾ ਛੱਡ ਦੇਣਗੇ ਤਾਂ ਇਹਨਾਂ ਦੇ ਮਾਂ ਪਿਓ ਰੱਜ ਕੇ ਸੌਣਗੇ। ਬਸ ਇਹੀ ਮੇਰੀ ਬੇਨਤੀ ਹੈ ਵੀ ਨਸ਼ਾ ਛੱਡੋ, ਤੁਹਾਡੇ ਮਾਂ ਪਿਓ ਆਰਾਮ ਨਾਲ ਰੱਜ ਕੇ ਸੌਣ। ਜਿਨ੍ਹਾਂ ਨੇ ਤੁਹਾਨੂੰ 9 ਮਹੀਨੇ ਪੇਟ ਦੇ ਵਿੱਚ ਰੱਖਿਆ ਨਾ, ਤੁਹਾਡੀ ਪਾਲਣਾ ਪੋਸ਼ਣ ਕਰਕੇ ਜਨਮ ਦਿੱਤਾ, ਆਪ ਨੂੰ ਮੌਤ ਖਰੀਦ ਕੇ, ਤੇ ਅੱਜ ਆਪਾਂ ਉਹਨਾਂ ਦਾ ਧਿਆਨ ਰੱਖੀਏ, ਇਹ ਨਸ਼ੇ ਤੋਂ ਰਹਿਤ ਹੋ ਗਏ, ਆਪਣੇ ਮਾਂ ਪਿਓ ਦੀ ਜ਼ਿੰਦਗੀ ਵਧਾਈਏ। ਇਹੀ ਮੇਰੀ ਬੇਨਤੀ ਆ। ਬਾਕੀ ਸਕੂਲ ਸਟਾਫ ਦਾ ਸਾਰਿਆਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਰੈਲੀ ਦੇ ਆਯੋਜਕ ਬਾਬਾ ਚਮਕੌਰ ਜੀ, ਅਮਨ ਸ਼੍ਰੀਵਾਸਤਵ ਜੀ, ਇੰਦਰਜੀਤ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇਸ ਆਪਣੀ ਮੁਹਿੰਮ ਦੇ ਵਿੱਚ ਆ ਕੇ ਆਹੂਤੀ ਪਾਉਣ ਦਾ ਮੌਕਾ ਦਿੱਤਾ। ਮੈਂ ਭਰਾ ਆਪਣੇ ਧਾਲੀਵਾਲ ਸਾਹਿਬ ਜੀ ਦਾ, ਰਾਜਵੀਰ ਜੀ ਦਾ, ਤਮਾਮ ਟੀਮ, ਦੀਪਕ ਅਰੋੜਾ ਜੀ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਇੱਥੇ ਆ ਕੇ ਇਸ ਰੈਲੀ ਨੂੰ ਕਾਮਯਾਬ ਕੀਤਾ ਔਰ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਨਾਲ ਫੋਰਸ ਲਾ ਕੇ ਇਸ ਜੋ ਸੇ ਨੋ ਟੂ ਡਰੱਗਸ ਮੁਹਿੰਮ ਨੂੰ ਕਾਮਯਾਬ ਬਣਾਉਣ ਵਿੱਚ ਸਾਡਾ ਸਾਥ ਦਿੱਤਾ ਹੈ। ਔਰ ਬੱਚੇ ਜਿਹੜੇ ਸਕੂਲ ਦੇ ਆਏ ਨੇ, ਉਹਨਾਂ ਦੇ ਪ੍ਰਿੰਸੀਪਲ, ਉਹਨਾਂ ਦੇ ਮਾਪਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਵੀ ਨਾਲ ਲਾ ਕੇ ਭੇਜ ਕੇ, ਕਿਉਂਕਿ ਇਹ ਬੱਚੇ ਸਾਡੇ ਆਉਣ ਵਾਲੇ ਦੇਸ਼ ਦਾ ਭਵਿੱਖ ਨੇ। ਇਹ ਅੱਜ ਇਹਨੂੰ ਪਤਾ ਹੋਊਗਾ ਵੀ ਅਸੀਂ ਕਿ ਕਦਮ ਕਿਸ ਕੰਮ ਲਈ ਚੱਲੇ ਆ, ਵੀ ਅਸੀਂ ਨਸ਼ਾ ਨਹੀਂ ਕਰਨਾ, ਅਸੀਂ ਨਸ਼ਾ ਰੋਕਣਾ ਵੀ ਹੈ। ਸੋ ਇਹ ਬਹੁਤ ਜ਼ਰੂਰੀ ਕੰਮ ਸੀ। ਅਮਨ ਸ਼੍ਰੀਵਾਸਤਵ ਜੀ, ਚਮਕੌਰ ਜੀ, ਬਹੁਤ ਬਹੁਤ ਧੰਨਵਾਦ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ, ਇੱਕ ਸਮਾਜ ਨੂੰ ਮੈਸੇਜ ਦਿੰਦਾ ਆ ਕਿ ਇਸ ਨਸ਼ੇ ਤੋਂ ਦੂਰ ਰਹੋ। ਇਹਨਾਂ ਨਸ਼ਿਆਂ ਨੇ ਬਹੁਤ ਸਾਰੇ ਪਰਿਵਾਰ, ਦੇਸ਼, ਸਮਾਜ ਬਰਬਾਦ ਕਰ ਦਿੱਤਾ ਹੈ। ਤਾਂ ਮੇਰੀ ਇਹੀ ਬੇਨਤੀ ਆ ਕਿ ਇਹਨਾਂ ਨਸ਼ਿਆਂ ਤੋਂ ਦੂਰ ਰਹੋ ਤੇ ਖੁਸ਼ਹਾਲ ਦੇਸ਼ ਬਣਾਓ, ਖੁਸ਼ਹਾਲ ਸਮਾਜ ਰਵੇ, ਖੁਸ਼ਹਾਲ ਪਰਿਵਾਰ ਰਵੇ।